ਤੁਸੀਂ ਸੁਣ ਰਹੇ ਹੋ Punjabi Radio USA ਤੇ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਅੱਜ 25 ਅਕਤੂਬਰ ਹੈ। 25 ਅਕਤੂਬਰ 1702 ਦੇ ਦਿਨ ਬਸਾਲੀ ਦਾ ਰਾਜਾ ਸਲਾਹੀ ਚੰਦ ਚੜ੍ਹਾਈ ਕਰ ਗਿਆ। ਉਸ ਦੇ ਭੋਗ ਦੇ ਸਬੰਧ ਦੇ ਵਿੱਚ ਗੁਰੂ ਸਾਹਿਬ 14 ਨਵੰਬਰ 1702 ਦੇ ਦਿਨ ਬਸਾਲੀ ਗਏ ਸਨ। ਸਲਾਹੀ ਚੰਦ ਦੀ ਮੌਤ ਮਗਰੋਂ ਅਜਮੇਰ ਚੰਦ ਨੂੰ ਸਮਝਾਉਣ ਵਾਲਾ ਕੋਈ ਨਾ ਰਿਹਾ। ਇਸ ਕਰਕੇ ਛੇਤੀ ਹੀ ਉਹ ਫੇਰ ਸਿੱਖਾਂ ਦੇ ਨਾਲ ਦੁਸ਼ਮਣੀ ਰੱਖਣ ਲੱਗ ਪਿਆ। 25 ਅਕਤੂਬਰ 1831 ਰਣਜੀਤ ਸਿੰਘ ਨੇ ਅੰਗਰੇਜ਼ਾਂ ਦੇ ਨਾਲ ਚੰਗੇ ਸਬੰਧ ਬਣਾਈ ਰੱਖੇ, ਪਰ ਦੂਜੇ ਪਾਸੇ ਅੰਗਰੇਜ਼ ਉਸ ਦਾ ਰਾਜ ਖੋਹਣ ਵਾਸਤੇ ਸਕੀਮਾਂ ਘੜਦੇ ਰਹੇ ਅਤੇ ਨਾਲ ਹੀ ਉਸ ਦੇ ਨਾਲ ਦਿਖਾਵੇ ਦੀ ਨੇੜਤਾ ਵੀ ਰੱਖਦੇ ਰਹੇ। ਇਸੇ ਸਿਲਸਿਲੇ ਦੇ ਵਿੱਚ 1831 ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਅਤੇ ਅੰਗਰੇਜ਼ ਗਵਰਨਰ ਜਨਰਲ ਦੇ ਵਿਚਕਾਰ ਰਸਮੀ ਮੁਲਾਕਾਤ ਵੀ ਕਰਵਾਈ ਗਈ। ਇਹ ਮੁਲਾਕਾਤ 25 ਅਕਤੂਬਰ 1831 ਦੇ ਦਿਨ ਮਹਾਰਾਜਾ ਰਣਜੀਤ ਸਿੰਘ ਅਤੇ ਵਿਲੀਅਮ ਬੈਂਟਿੰਗ ਦੇ ਵਿਚਕਾਰ ਹੋਈ ਸੀ। ਪਹਿਲਾਂ ਰਣਜੀਤ ਸਿੰਘ ਨੇ ਸਤਲੁਜ ਦਰਿਆ ਪਾਰ ਕਰਕੇ ਰੋਪੜ ਦੇ ਵਿੱਚ ਜਾ ਕੇ ਵਿਲੀਅਮ ਬੈਂਟਿੰਗ ਦੇ ਨਾਲ ਮੁਲਾਕਾਤ ਕੀਤੀ ਅਤੇ ਫਿਰ ਅਗਲੇ ਦਿਨ ਬੈਂਟਿੰਗ ਨੇ ਦਰਿਆ ਪਾਰ ਕਰਕੇ ਰਣਜੀਤ ਸਿੰਘ ਦੀ ਸਲਤਨਤ ਦੇ ਪਿੰਡ ਕਾਠਗੜ੍ਹ ਦੇ ਵਿੱਚ ਮਹਾਰਾਜਾ ਦੀ ਪ੍ਰਾਹੁਣਾਚਾਰੀ ਦਾ ਆਨੰਦ ਮਾਣਿਆ। ਪੰਜਾਬ ਪੁਲਿਸ ਨੇ 25 ਅਕਤੂਬਰ 1987 ਦੇ ਦਿਨ ਗਿਆਨ ਸਿੰਘ ਅਤੇ ਉਸ ਦੀ ਪਤਨੀ ਨੂੰ ਪੱਤੀ ਜੱਸੋਕੇ ਪਿੰਡ ਨਾਗੋਕੇ ਅੰਮ੍ਰਿਤਸਰ ਦੇ ਵਿੱਚ ਇੱਕ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। ਪੰਜਾਬ ਪੁਲਿਸ ਨੇ 25 ਅਕਤੂਬਰ 1991 ਦੇ ਦਿਨ ਮਨਜੀਤ ਸਿੰਘ ਪੁੱਤਰ ਸੁਖਦੇਵ ਸਿੰਘ ਵਾਸੀ ਨਥਾਣਾ ਬਠਿੰਡਾ ਨੂੰ ਇੱਕ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕੀਤਾ। 25 ਅਕਤੂਬਰ 1992 ਦੇ ਦਿਨ ਮੁੱਖ ਮੰਤਰੀ ਬੇਅੰਤ ਸਿੰਘ ਨੇ ਧਮਕੀ ਦਿੱਤੀ ਕਿ ਦਿੱਲੀ, ਕਲਕੱਤਾ, ਤਰਾਈ ਇਲਾਕੇ ਦੇ ਸਿੱਖ ਖਾੜਕੂਆਂ ਨੂੰ ਪੈਸੇ ਭੇਜਣੇ ਤੇ ਪਨਾਹ ਦੇਣੀ ਬੰਦ ਕਰਨ, ਨਹੀਂ ਤਾਂ ਪਛਤਾਉਣਗੇ। ਇਹ ਸਾਫ਼ ਧਮਕੀ ਸੀ ਕਿ ਪੰਜਾਬੋਂ ਬਾਹਰ ਸਿੱਖਾਂ ਦੀ ਜਾਨ ਮਾਲ ਤੇ ਵੀ ਹਮਲੇ ਕੀਤੇ ਜਾਣੇ ਸ਼ੁਰੂ ਹੋ ਜਾਣਗੇ। 25 ਅਕਤੂਬਰ 1992 ਸ਼੍ਰੋਮਣੀ ਕਮੇਟੀ ਨੇ ਐਲਾਨ ਕੀਤਾ ਕਿ ਜਿੰਦਾ ਤੇ ਸੁੱਖਾ ਦੀਆਂ ਸ਼ਹੀਦੀਆਂ ਕਾਰਨ ਅੱਗੇ ਤੋਂ ਦੀਵਾਲੀ ਵਾਲੇ ਦਿਨ ਦਰਬਾਰ ਸਾਹਿਬ ਦੇ ਵਿੱਚ ਦੀਪਮਾਲਾ ਨਹੀਂ ਕੀਤੀ ਜਾਇਆ ਕਰੇਗੀ। ਇਸ ਕਰਕੇ 25 ਅਕਤੂਬਰ 1992 ਦੇ ਦਿਨ ਦਰਬਾਰ ਸਾਹਿਬ ਦੇ ਵਿੱਚ ਕਾਲੀ ਦੀਵਾਲੀ ਮਨਾਈ ਗਈ। ਪੰਜਾਬ ਪੁਲਿਸ ਨੇ 25 ਅਕਤੂਬਰ 1992 ਦੇ ਦਿਨ ਨਿਰਮਲ ਸਿੰਘ ਸਰਪੰਚ ਪੁੱਤਰ ਮੋਹਨ ਸਿੰਘ ਵਾਸੀ ਓਠੀਆਂ ਅੰਮ੍ਰਿਤਸਰ ਅਤੇ ਭੋਲਾ ਸਿੰਘ ਪੁੱਤਰ ਮਿੱਠੂ ਸਿੰਘ ਵਾਸੀ ਤਿਉਣਾ ਬਠਿੰਡਾ ਨੂੰ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕੀਤਾ। 25 ਅਕਤੂਬਰ 2012 ਦੇ ਦਿਨ ਪਾਕਿਸਤਾਨ ਸਰਕਾਰ ਨੇ ਨਨਕਾਣਾ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣ ਦਾ ਐਲਾਨ ਕੀਤਾ। ਇਹ ਸੀ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਤੁਸੀਂ ਸੁਣਦੇ ਰਹੋ Punjabi Radio USA।